ਹੈ। ਉਹਦਾ ਕਾਰਨ ਹੈ ਕਿ ਪਰਸੋਂ ਜਿਹੜੀ ਮੁਕਤਸਰ ਦੇ ਵਿੱਚ ਇੱਥੇ ਗੁੰਡਾਗਰਦੀ ਦਾ ਨੰਗਾ ਨਾਚ ਹੋਇਆ, ਮਾਹੌਲ ਖਰਾਬ ਕਰਨ ਦੀ punjab ਦੀ ਕੋਸ਼ਿਸ਼ ਜਿਹੜੀ ਹੋ ਰਹੀ ਹੈ, ਉਹਦੇ ਵਿੱਚ ਅੱਜ ਸਭ ਤੋਂ ਜ਼ਿਆਦਾ ਰੋਲ ਜਿਹੜੇ ਆ ਨਕਲੀ shivsena ਵਾਲੇ ਬਣੇ ਹੋਏ ਆ। ਆਪਦੇ ਘਰਾਂ ਦੇ ਗੋਲੀਆਂ ਚਲਾ ਲੈਣੀਆਂ ਸਿਕਿਉਰਟੀਆਂ ਲੈਣ ਖਾਤਰ। ਇੱਥੇ ਵੀ ਜਿਹੜਾ ਜਿਹਦੀ ਖਾਤਰ ਇਹ ਇਹਨਾਂ ਨੇ ਮੋਰਚਾ ਲਾਇਆ, ਉਹਨੂੰ ਇਹ ਸਿਕਿਉਰਿਟੀ ਦੀ ਮੰਗ ਕਰ ਰਹੇ ਸੀ। ਉਹ ਬੰਦਾ ਕੌਣ ਹੈ? ਰਵੀ ਖਾਨ ਦਾ ਨਾਂ ਸ਼ਾਇਦ। ਵੀਹ ਸੌ ਇੱਕੀ ਦੇ ਵਿੱਚ ਉਹ ਤੇ ਐਨਡੀਪੀਐਸ ਦਾ ਗੋਲੀਆਂ, ਦੋ ਸੌ ਗੋਲੀਆਂ ਦਾ ਪਰਚਾ ਦਰਜ ਹੈ ਉਹ ਤੇ। ਉਹ ਬੰਦੇ ਨੂੰ ਕਹਿੰਦੇ ਥ੍ਰੈਟ ਹੈ, ਉਹ ਬੰਦੇ ਨੂੰ ਕਹਿੰਦੇ ਸਿਕਿਉਰਿਟੀ ਮਿਲਣੀ ਚਾਹੀਦੀ ਹੈ, ਧਮਕੀਆਂ ਆਉਂਦੀਆਂ ਨੇ। ਹੱਦ ਹੋ ਗਈ। ਉਹ ਇਹ ਸਰਕਾਰ ਹੋਈ ਖੜੀ ਹੈ, ਜਿਹੜਾ ਮਾੜਾ ਜਿਹਾ ਕੋਈ ਜਾ ਕੇ ਕਹਦੇ ਆਪਦੇ ਆਪ ਡਰਾਮਾ ਰਚ ਲਏ, ਉਹਨੂੰ ਚੱਕ ਕੇ ਚਾਰ ਬੰਦੇ ਸਿਕਿਉਰਿਟੀ ਦੇ ਦਿੰਦੇ ਆ। ਹਜ਼ਾਰਾਂ ਬੰਦਾ punjab ਪੁਲਿਸ ਦਾ ਇਹਨਾਂ ਦੀ ਸਿਕਿਉਰਿਟੀ ਕਰ ਰਿਹਾ। ਇਹ ਉਹਨਾਂ ਹੀ ਚੰਬਲ ਚੰਬਲ ਕੇ ਲੋਕਾਂ ਨੂੰ ਗਾਲਾਂ ਕੱਢਦੇ ਆ, ਚੈਨਲਾਂ ਤੇ ਬੈਠ ਕੇ, ਸੋਸ਼ਲ media ਤੇ ਆ ਕੇ ਧਮਕਾਉਂਦੇ ਆ। ਇਹ ਮਾਹੌਲ ਵੀ ਜਿਹੜਾ ਭਾਈਚਾਰਾ ਖਰਾਬ ਹੋ ਰਿਹਾ ਅੱਜ punjab ਦੇ ਅੰਦਰ, ਜਿਹੜਾ ਭਾਈਚਾਰਾ ਆਪਾਂ ਕਹਿੰਦੇ ਹਿੰਦੂ sikh ਦਾ ਜਿਹੜਾ ਰਿਸ਼ਤਾ, ਉਹਨੂੰ ਖਰਾਬ ਕੌਣ ਕਰ ਰਿਹਾ? ਇਹ ਲੋਕ ਕਰ ਰਹੇ ਆ। ਅੱਛਾ, ਇਹਦੇ ਵਿੱਚ ਜਿਹੜੀ ਦੂਜੀ ਵੱਡੀ ਗੱਲ ਆ, ਇਹਨਾਂ 'ਚ ਜਿਹੜਾ ਰਜੇਸ਼ ਗਰਗ ਹੈ ਇੱਥੋਂ ਦਾ, ਆਪਣੇ ਆਪ ਨੂੰ shivsena ਪ੍ਰਧਾਨ ਕਹਿੰਦਾ ਮੁਕਤਸਰ ਦਾ, ਉਹ ਬੰਦੇ ਦੇ ਨਾਲ ਉੱਥੇ ਜਿਹੜੇ ਮੁੰਡੇ ਦੀ ਕੁੱਟਮਾਰ ਹੋਈ ਹੈ, ਉਹਨੂੰ ਕੁੱਟਣ ਕੌਣ ਆਏ ਆ? ਇਹ ਬੰਦੇ ਕੌਣ ਹੈ? ਜਿਹੜੇ ਬੰਦੇ ਨਸ਼ਾ ਵੇਚਦੇ ਆ punjab 'ਚ ਆ ਕੇ, ਜਿਹੜੇ ਬੰਦੇ ਗੁੰਡਾਗਰਦੀ ਕਰਦੇ ਆ, ਜਿਹੜੇ ਬੰਦੇ ਆ ਕੇ ਸਾਡੇ ਸਿੱਖਾਂ ਦੀਆਂ ਪੱਗਾਂ ਲਾਹੁੰਦੇ ਆ, ਮੁੰਡਿਆਂ ਨੂੰ ਕੁੱਟਮਾਰ ਕਰਦੇ ਆ, ਉਹ ਬੰਦੇ ਕੌਣ ਹੈ? ਪ੍ਰਵਾਸੀ ਇੱਥੇ ਆਏ ਹੋਏ punjab ਜਿਹੜੇ ਬਚ ਚੁੱਕੇ ਆ, ਉਹ ਕਹਿੰਦੇ shivsena ਦੇ ਪ੍ਰਧਾਨ ਆ ਜੀ। ਤੇ ਹੁਣ ਮਾਹੌਲ ਕੌਣ ਖਰਾਬ ਕਰ ਰਿਹਾ? ਮਾਹੌਲ sikh ਖਰਾਬ ਕਰ ਰਿਹਾ। ਬਦਨਾਮ ਸਿੱਖਾਂ ਨੂੰ ਕੀਤਾ ਜਾਂਦਾ ਵੀ ਇਹ ਭਾਈਚਾਰਾ ਖਰਾਬ ਕਰਦੇ ਆ, ਮਾਹੌਲ ਖਰਾਬ ਕਰਦੇ ਆ, ਸ਼ਾਂਤੀ ਨਹੀਂ ਹੋਣ ਦੇਣਾ ਚਾਹੁੰਦੇ। ਹੁਣ ਇਹਨੂੰ punjab ਨੂੰ ਲਾਂਬੂ ਕੌਣ ਲਾ ਰਿਹਾ? ਕੀ ਨੱਥ ਪਾਊਗੀ ਸਰਕਾਰ? ਕੀ ਸਕੰਜਾ ਕਸੂਗੀ? ਕੀ ਇਹਨਾਂ ਬੰਦਿਆਂ ਦੀ ਪੜਤਾਲ ਹੋਊਗੀ ਵੀ ਜਿਹੜੇ ਬੰਦੇ ਇੱਥੇ ਆ ਕੇ ਕਤਲ ਕਰਕੇ, ਮੋਹਾਲੀ ਦੇ ਵਿੱਚ ਦੋ ਮੁੰਡੇ ਕਤਲ ਹੋਏ, ਕਿੰਨੇ ਬੰਦੇ ਫੜੇ ਨਹੀਂ ਗਏ ਇਹਦੇ ਵਿੱਚੋਂ? ਇੱਕ ਮੁੰਡਾ ਪਹਿਲਾਂ ਕੁੱਟ ਕੇ ਉਹਨਾਂ ਨੇ ਅਧਮਰਿਆ ਕਰਤਾ, ਉਹ ਨਹੀਂ ਬੰਦੇ ਫੜੇ ਗਏ। ਆਹ ਘਟਨਾ ਮੁਕਤਸਰ ਵਾਲੀ, ਇਹ 'ਚ ਤੁਸੀਂ ਦੇਖੋਗੇ ਇੱਥੋਂ ਅੜੀਅਲ ਰਵੱਈਆ ਦੇਖੋ ਪ੍ਰਸ਼ਾਸਨ ਦਾ, ਅੜੀਅਲ ਰਵੱਈਆ। ਗੁਰੂ ਘਰ ਦੇ ਵਿੱਚ ਬੈਠੇ ਆ, ਆਮ ਤੌਰ ਦੇ ਉੱਤੇ ਜਦੋਂ ਵੀ ਕੋਈ ਧਰਨਾ ਪ੍ਰਦਰਸ਼ਨ ਹੁੰਦਾ ਤਾਂ ਉਹਦੇ ਵਿੱਚ ਪ੍ਰਸ਼ਾਸਨ ਆ ਕੇ ਕੋਈ ਭਰੋਸਾ ਦਿੰਦਾ ਵੀ ਅਸੀਂ ਆਹ ਜਿਹੜੀ ਕਾਰਵਾਈ ਇੰਨਾ ਸਮਾਂ ਦੇ ਦਿਓ ਭਾਈ, ਅਸੀਂ ਇੰਨੇ ਦਿਨਾਂ 'ਚ ਕਾਰਵਾਈ ਕਰ ਦਿਆਂਗੇ। ਇੱਥੇ ਡੀਐਸਪੀ ਆ ਕੇ ਉਹ ਪਿੱਛੇ ਕਮਰੇ 'ਚ ਬੈਠੇ ਆ, ਐਸਪੀ ਕਮਰੇ 'ਚ ਬੈਠਾ, ਇੱਥੇ ਆ ਕੇ ਕਹਿੰਦੇ ਅਸੀਂ ਲੋਕਾਂ ਨੇ ਨਹੀਂ ਆ ਕੇ ਬੋਲਣਾ। ਪਰਿਵਾਰ ਨੂੰ ਬੁਲਾ ਕੇ ਕਹਿ ਰਹੇ ਆ ਵੀ ਸਮਾਂ ਦੇ ਦਿਓ, ਬੰਦੇ ਫੜ ਲਾਂਗੇ। ਬੰਦਿਆਂ ਦੇ ਕੋਲੇ ਬੰਦੇ ਕਿੱਥੇ ਭੱਜੇ? ਬੰਦਾ ਤਾਂ ਇਹਨਾਂ ਦਾ ਜਿਹੜਾ ਆਹ ਰੇਸ ਕਰਕੇ ਡੀਐਸਪੀ ਨੂੰ ਫੋਨ ਕਰੀ ਜਾਂਦਾ, ਇਹ ਕਹਿੰਦੇ ਬੰਦੇ ਨਹੀਂ ਫੜੇ ਜਾਂਦੇ। ਕਹਿੰਦੇ ਸਾਫ਼ ਜਿਹੀ ਗੱਲ ਆ ਵੀ ਇਹਨੇ ਪਿੱਛੇ ਕਿਹੜੀ ਤਾਕਤ ਖੜੀ ਹੈ, ਕਿਹੜੀ ਪਾਵਰ ਖੜੀ ਹੈ, ਕਿਹੜੀ ਸਰਕਾਰ ਖੜੀ ਹੈ। ਸ਼ਾਇਦ ਸਰਕਾਰ ਜਿਹਨਾਂ ਨੂੰ ਪੂਰੀ ਮਾਹੌਲ ਖਰਾਬ ਕਰ ਰਹੇ ਆ, ਤਾਂ ਸਾਰੀ ਜ਼ਿੰਮੇਵਾਰੀ ਹੁਣ ਇਹ ਸਰਕਾਰ ਦੀ ਬਣਦੀ ਹੈ। ਜੇ ਕੱਲ ਨੂੰ ਹੁਣ ਇੱਥੇ ਮੰਨ ਲਓ ਅੱਜ ਇਹ ਹਾਲਾਤ ਬਣੇ ਆ, ਕੱਲ ਨੂੰ ਜਦੋਂ ਕੋਈ ਮੋੜਵੇਂ ਰੂਪ ਦੇ ਵਿੱਚ ਕੋਈ ਗੱਲਬਾਤ ਹੋ ਜਾਂਦੀ ਹੈ, ਫਿਰ ਇਹ ਅੱਤਵਾਦੀ ਨੇ, ਇਹ ਵੱਖਵਾਦੀ ਨੇ, ਇਹ ਮਾਹੌਲ ਖਰਾਬ ਕਰਦੇ ਆ। ਇਹ ਪਹਿਲਾਂ ਵੀ ਐਂ ਹੋਇਆ।
ਸੋ ਇਸ ਲਈ ਸਾਡੀ ਇਹ ਮੰਗ ਆ ਸਰਕਾਰ ਕੋਲੇ ਵੀ ਇਹਨਾਂ ਨੂੰ ਨੱਥ ਪਾਓ, ਇਹਨਾਂ ਨੂੰ ਆਇਡੈਂਟੀਫਾਈ ਕਰੋ ਜਿਹੜੇ ਬੰਦੇ ਇੱਥੇ ਕੋਈ ਪ੍ਰਵਾਸੀ। ਅਸੀਂ ਮੈਂ ਬਹੁਤ ਵਾਰੀ ਗੱਲ ਸਟੇਜਾਂ ਤੇ ਵੀ, media 'ਚ ਵੀ ਗੱਲ ਬੋਲੀ ਆ ਵੀ ਅਸੀਂ ਕਿਸੇ ਵੀ ਪ੍ਰਵਾਸੀ ਬੰਦੇ ਦੇ ਇੱਥੇ ਕੰਮ ਕਰਨ ਤੇ ਸਾਨੂੰ ਕੋਈ ਦੁੱਖ ਨਹੀਂ, ਕੋਈ ਤਕਲੀਫ ਨਹੀਂ। ਤੁਹਾਡੇ ਝੋਨੇ ਲੱਗਣੇ ਆ ਸਾਡੇ punjab 'ਚ, ਤੇ ਝੋਨਾ ਵੀ ਇਹਨਾਂ ਬੰਦਿਆਂ ਨੇ ਹੀ ਲਾਉਣਾ, ਪ੍ਰਵਾਸੀਆਂ ਨੇ ਆ ਕੇ। ਉਹਨਾਂ ਨਾਲ ਸਾਡਾ ਕੋਈ ਗਿਲਾ ਸ਼ਿਕਵਾ ਨਹੀਂ, ਕੋਈ ਵਿਰੋਧ ਨਹੀਂ, ਕੋਈ ਵੈਰ ਨਹੀਂ, ਕੋਈ ਨਫ਼ਰਤ ਨਹੀਂ। ਪਰ ਅਸੀਂ ਕਹਿੰਦੇ ਹਾਂ punjab ਦੀ ਡੈਮੋਗ੍ਰਾਫੀ, punjab ਦੀ ਜਿਹੜੀ ਭੂਗੋਲਿਕ ਸਥਿਤੀ ਉਹ ਬਦਲੀ ਜਾ ਰਹੀ ਹੈ। ਸਾਡੇ ਕੋਲ ਇੱਕ punjab ਹੀ ਆ ਲੈ ਦੇ ਕੇ, ਤਾਂ ਉਹ punjab ਦੇ ਵਿੱਚ ਵੀ ਅਸੀਂ ਜੇ ਸਾਡਾ ਕੋਈ ਸਾਡਾ ਸੱਭਿਆਚਾਰ, ਸਾਡੀ ਬੋਲੀ, ਸਾਡਾ ਇਤਿਹਾਸ, ਸਾਡਾ ਧਰਮ ਸੁਰੱਖਿਅਤ ਨਾ ਹੋਵੇ ਤਾਂ ਕਿੱਥੇ ਜਾਵਾਂਗੇ ਅਸੀਂ?
Delhi crime nationalnews, ਨਜ਼ਰ ਸਭ ਪਰ।